ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਮਣ ਲੈ ਕੇ ਹਾਜ਼ਰ ਹਾਂ ਪੰਜਾਬ ਅਤੇ ਦੇਸ਼ ਭਰ ਦੀਆਂ ਅਹਿਮ ਖਬਰਾਂ। ਆਮ ਆਦਮੀ ਪਾਰਟੀ ਲਗਾਤਾਰ ਉਪਰਾਲੇ ਕਰ ਰਹੀ ਹੈ, ਲਗਾਤਾਰ ਪੰਜਾਬ ਦੇ ਲੋਕਾਂ ਦੇ ਲਈ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ। ਉਹਨਾਂ ਤਹਿਤ ਅੱਜ ਇੱਕ ਹੋਰ ਉਪਰਾਲਾ ਜਿਹੜਾ ਕੀਤਾ ਗਿਆ ਹੈ, ਐਸਸੀ ਸਮਾਜ ਦੇ ਭਾਈਚਾਰੇ ਦੇ ਲੋਕਾਂ ਦਾ ਸੰਤਾਲੀ ਸੌ ਸਤਾਈ ਪਰਿਵਾਰਾਂ ਦਾ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮੁਆਫ ਕੀਤਾ ਹੈ। ਇਹ ਸੀਐਮ ਮਾਨ ਅੱਜ ਅੰਮ੍ਰਿਤਸਰ ਦੌਰੇ ਤੇ ਸੀ, ਜਿੱਥੇ ਉਹਨਾਂ ਦੇ ਵੱਲੋਂ ਨੋ ਡਿਊ ਸਰਟੀਫਿਕੇਟ, ਯਾਨੀ ਕਿ ਕੋਈ ਵੀ ਬਕਾਇਆ ਨਹੀਂ ਬਚਿਆ ਇਹਨਾਂ ਪਰਿਵਾਰਾਂ ਦਾ, ਉਹ ਸਰਟੀਫਿਕੇਟ ਵੰਡੇ ਗਏ ਨੇ। ਤਾਂ ਤਕਰੀਬਨ ਅਠਾਹਠ ਕਰੋੜ ਰੁਪਏ ਜਿਹੜੇ ਨੇ ਮੁਆਫ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ ਅੰਮ੍ਰਿਤਸਰ ਪਹੁੰਚੇ। ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੋਲਡਨ ਜੁਬਲੀ ਹਾਲ ਦੇ ਵਿੱਚ ਉਹਨਾਂ ਨੇ ਇੱਕ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਆ ਕਿ ਰਾਜ ਸਹਿਕਾਰੀ ਖੇਤੀਬਾੜੀ ਅਤੇ ਪੇਂਡੂ ਵਿਕਾਸ ਬੈਂਕ ਯਾਨੀ ਕਿ ਪਾਸ ਕਾਰਡ ਦੇ ਵੱਲੋਂ ਮੁਆਫ ਕੀਤੇ ਗਏ ਕਰਜ਼ਿਆਂ ਦੇ ਲਾਭਪਾਤਰੀਆਂ ਨੂੰ ਕਰਜ਼ਾ ਮੁਆਫ ਸਰਟੀਫਿਕੇਟ ਯਾਨੀ ਕਿ ਨੋ ਡਿਊ ਸਰਟੀਫਿਕੇਟ ਵੰਡੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਨੇ ਸੰਤਾਲੀ ਸੌ ਸਤਾਈ ਪਰਿਵਾਰਾਂ ਦੇ ਸਤਾਹਠ ਦਸ਼ਮਲਵ ਅੱਠ ਚਾਰ ਕਰੋੜ ਰੁਪਏ ਮੁਆਫ ਕਰ ਦਿੱਤੇ। ਇਹ ਪ੍ਰੋਗਰਾਮ ਸੂਬਾ ਸਰਕਾਰ ਦੀ ਕਿਸਾਨ ਭਲਾਈ ਨੀਤੀ ਦਾ ਇੱਕ ਮਹੱਤਵਪੂਰਨ ਹਿੱਸਾ ਹੈ, ਇਸ ਕਰਕੇ ਇਹ ਪ੍ਰੋਗਰਾਮ ਕਰਵਾਇਆ ਗਿਆ ਸੀ। ਪਰ ਇਸ ਦੇ ਵਿੱਚ ਜਿਹੜੇ ਬੀਤੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਐਲਾਨ ਕੀਤਾ ਸੀ ਬੀਤੇ ਦਿਨੀ ਕਿ ਇੰਨੇ ਕਰੋੜ ਰੁਪਏ ਦਾ ਅਸੀਂ ਕਰਜ਼ਾ ਐਸਸੀ ਭਾਈਚਾਰੇ ਦਾ ਮੁਆਫ ਕਰ ਰਹੇ ਹਾਂ, ਉਹਨਾਂ ਨੂੰ ਨੋ ਡਿਊ ਸਰਟੀਫਿਕੇਟ ਵੰਡੇ ਗਏ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਮੌਕੇ ਤੇ ਮੰਤਰੀ ਹਰਪਾਲ ਸਿੰਘ ਚੀਮਾ ਸੀ, ਉਹਨਾਂ ਦੇ ਵੱਲੋਂ ਜਿਹੜਾ ਇਹ ਪ੍ਰੋਗਰਾਮ ਕਰਵਾਇਆ ਗਿਆ, ਇਸ ਦੇ ਵਿੱਚ ਕਿਸਾਨਾਂ ਦੀ ਵੀ ਗੱਲ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਦਾ ਕਰਜ਼ਾ ਮੁਆਫ ਹੋਇਆ ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾਵਾਂਗੇ।
ਅਨੁਸੂਚਿਤ ਜਾਤੀਆਂ ਫਾਈਨਾਂਸ ਕਾਰਪੋਰੇਸ਼ਨ ਆ, ਉਹਦਾ ਆਪਣਾ ਲੋਨ ਭਰਨ ਤੋਂ, ਆਪਣਾ ਕਰਜ਼ਾ ਉਤਾਰਨ ਤੋਂ ਜਿਹੜੇ ਅਸਫਲ ਰਹੇ ਸੀ ਕਿਸੇ ਬਿਮਾਰੀ ਦੇ ਕਾਰਨ, ਕਿਸੇ ਕੁਦਰਤੀ ਮਾਰ ਦੇ ਕਾਰਨ, ਅੱਜ ਉਹਨਾਂ ਸਾਰੇ ਸੰਤਾਲੀ ਸੌ ਸਤਾਈ ਲਾਭਪਾਤਰੀਆਂ ਨੂੰ ਨੋ ਡਿਊ ਸਰਟੀਫਿਕੇਟ ਵੰਡਣ ਦਾ ਕੰਮ ਸ਼ੁਰੂ ਹੋਇਆ, ਕਿਉਂਕਿ ਉਹਨਾਂ ਦਾ ਜਿਹੜਾ ਲੋਨ ਸੀ ਉਹਦੀ ਕੰਪਲੀਟ ਲੋਨ ਵੇਵਰ ਹੋਈ ਆ। ਇਕੱਤੀ ਮਾਰਚ ਵੀਹ ਸੌ ਵੀਹ ਤੱਕ ਸ਼ਡਿਊਲ ਕਾਸਟ ਫਾਈਨਾਂਸ਼ੀਅਲ ਕਾਰਪੋਰੇਸ਼ਨ ਦੇ ਸਾਰੇ ਕਰਜ਼ੇ, ਜਿਹਦੇ ਵਿੱਚ ਹੈਂਡੀਕੈਪ ਵੀ ਆਉਂਦੇ ਨੇ, ਅਨੁਸੂਚਿਤ ਜਾਤੀਆਂ ਦੇ ਸਾਰੇ ਬੈਨੀਫੀਸ਼ੀਅਰੀ ਆਉਂਦੇ ਨੇ, ਉਹ ਮਾਫ ਕੀਤਾ ਗਿਆ। ਉਹਨੇ ਸਾਰੇ ਵਰਗਾਂ ਨੂੰ ਅੱਜ ਇਹ ਸਰਟੀਫਿਕੇਟ ਦੇਣ ਦੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਖੁਦ, ਮਾਨਯੋਗ ਮੁੱਖ ਮੰਤਰੀ ਸਾਹਿਬ ਖੁਦ ਆਏ ਸੀਗੇ। ਅੱਜ ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਵੀ ਕੀਤੀਆਂ। ਲਗਭਗ ਉਹਨਾਂ ਨੇ ਸਾਰਾ ਪੁਰਾਣਾ ਦੱਸਿਆ ਕਿਸ ਤਰ੍ਹਾਂ ਇਹ ਕਰਜ਼ਾ ਚੜ੍ਹਿਆ। ਪਰ ਲੇਕਿਨ ਸਭ ਤੋਂ ਖੁਸ਼ੀ ਦੀ ਗੱਲ ਆ ਕਿ ਅਨੁਸੂਚਿਤ ਜਾਤੀਆਂ ਜਿਹੜੀ ਵਿੱਤ ਕਾਰਪੋਰੇਸ਼ਨ ਆ, ਉਹਦਾ ਰਿਕਵਰੀ ਰੇਟ ਜਿਹੜਾ ਉਹ ਚੁਰਾਸੀ ਪਰਸੈਂਟ ਆ। ਯਾਨੀ ਇਹ ਬਹੁਤ ਵੱਡੀ ਗੱਲ ਆ ਕਿ ਜਿਹੜੇ ਮਿਹਨਤਕਸ਼ ਲੋਕ ਨੇ, ਗਰੀਬ ਲੋਕ ਨੇ, ਜਿਹੜੇ ਆਪਣਾ ਕਰਜ਼ਾ ਲੈ ਕੇ, ਜਿਨ੍ਹਾਂ ਨੇ ਕਿਸੇ ਨੇ ਪਸ਼ੂ ਪਾਲਣ ਦਾ ਕੰਮ, ਕਿਸੇ ਨੇ ਖੱਡੀ ਬੁਣਨ ਦਾ ਕੰਮ, ਕਿਸੇ ਨੇ ਹੋਰ ਕੰਮ ਉਹ ਸ਼ੁਰੂ ਕੀਤਾ ਸੀਗਾ, ਉਹਦੇ ਚੁਰਾਸੀ ਫੀਸਦੀ ਚੁਰਾਸੀ ਫੀਸਦੀ ਜਿਹੜਾ ਉਹ ਕਰਜ਼ਾ ਉਹ।
ਪੰਜਾਬ ਸਰਕਾਰ ਨੇ ਜਿਹੜਾ ਸਾਡੇ ਫਾਦਰ ਸਾਹਿਬ ਦਾ ਕਰਜ਼ਾ ਚੱਲ ਰਿਹਾ ਸੀ, ਉਹਨਾਂ ਦੀ ਮੈਡੀਕਲ ਹੈਲਥ ਥੋੜ੍ਹੀ ਇਸ਼ੂ ਹੋ ਗਿਆ ਸੀ, ਜਿਹਦੇ ਕਰਕੇ ਉਹ ਨਹੀਂ ਆ ਪਾਏ। ਉਹਨਾਂ ਦੀ ਬਿਹਾਫ ਤੇ ਅੱਜ ਆਇਆ ਤੇ ਕਰਜ਼ਾ ਦੇਣ ਦੇ ਵਿੱਚ ਵੀ ਆਹੀ ਕਾਰਨ ਸੀ ਕਿ ਜਿਹੜਾ ਅਸੀਂ ਕਰਜ਼ਾ ਨਹੀਂ ਦੇ ਪਾ ਰਹੇ ਸੀ। ਉਹਨਾਂ ਨੇ, ਪੰਜਾਬ ਸਰਕਾਰ ਨੇ ਸਾਰਾ ਜਿਹੜਾ ਐਸਸੀ ਕਾਰਪੋਰੇਸ਼ਨ ਦਾ ਕਰਜ਼ਾ ਅੱਜ ਮਾਫ ਕਰ ਦਿੱਤਾ ਤੇ ਅੱਜ ਬਕਾਇਦਾ ਸਾਨੂੰ ਸਰਟੀਫਿਕੇਟ ਮਿਲੇ ਆ ਤੇ ਸਾਨੂੰ ਕੋਈ ਵੀ ਅੱਗੇ ਕੋ- ਮਤਲਬ ਇਹਦੀ ਮਤਲਬ ਭੁਗਤਾਨ ਨਹੀਂ, ਅਸੀਂ ਅ, ਜੋ ਵੀ ਅੱਗੇ ਕੋਈ ਕਿਸ਼ਤ ਨਹੀਂ ਜਾਏਗੀ, ਕੋਈ ਕੁਛ ਨਹੀਂ ਆਏਗਾ, ਮਤਲਬ ਇਹ ਤੋਂ ਰਾਹਤ ਕਰਤਾ ਸਾਨੂੰ।
ਕਿੰਨਾ ਕਰਜ਼ਾ ਸੀ ਤੇ ਕਦੋਂ ਲਿਆ ਗਿਆ ਸੀ?
ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਲਿਆ ਸੀ, ਇੱਕ ਲੱਖ ਦੇ ਪਲੱਸ ਕਰਜ਼ਾ ਸੀਗਾ ਤੇ ਅੱਜ ਉਹਦੇ ਵਿੱਚ ਸਾਨੂੰ ਬਾਹਠ ਹਜ਼ਾਰ ਦੋ ਸੌ ਤਰੇਹਠ ਰੁਪਏ ਜੋ ਬਕਾਇਆ ਸੀ, ਉਹ ਸਾਰਾ ਮਾਫ ਕਰ ਦਿੱਤਾ ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਵੱਲੋਂ ਬੜਾ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਪਹਿਲੀ ਵਾਰ ਕਿਸੇ ਸਰਕਾਰ ਨੇ ਮਜ਼ਦੂਰ ਵਰਗ ਲਈ ਮਤਲਬ ਕੋਈ ਉਪਰਾਲਾ ਕੀਤਾ ਆ। ਤੇ ਮੇਰੇ ਫਾਦਰ ਸਾਹਿਬ ਦੇ ਨਾਮ ਤੇ ਲੋਨ ਸੀ ਤੇ ਅਹ, ਨਗਰ ਪੰਚਾਇਤ ਆਫਿਸ ਤੋਂ ਕਾਲ ਗਈ ਸੀ ਕਿ ਮਤਲਬ ਭਗਵੰਤ ਮਾਨ ਸਰਕਾਰ ਵੱਲੋਂ ਲੋਨ ਮਾਫੀ ਹੋਈ ਆ ਤੇ ਤੁਹਾਨੂੰ ਅੰਮ੍ਰਿਤਸਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਬੁਲਾਇਆ ਗਿਆ ਹੈ। ਉਹ ਮਾਨ ਸਾਹਿਬ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਆ ਕਿ ਚਲੋ ਪਹਿਲੀ ਵਾਰ ਕਿ ਸਰਕਾਰ ਨੇ ਲੇਬਰ ਕਲਾਸ ਲੋਕਾਂ ਦੀ ਸਾਰ ਲਈ ਆ ਤੇ ਮੈਂ ਚਾਹੁੰਦਾ ਆ ਕਿ ਇਹਦੇ ਨਾਲ ਮਜ਼ਦੂਰ ਵਰਗ ਨੂੰ ਕਾਫੀ ਰਾਹਤ ਮਿਲੇਗੀ।